ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 413। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਰਾਗ ਆਸਾ ਮਹੱਲਾ ਪਹਿਲਾ। ਆਪ ਵਿਚਾਰੈ ਸੋ ਪਰਖੇ ਹੀਰਾ, ਏਕ ਦ੍ਰਿਸ਼ਟ ਤਾਰੇ ਗੁਰ ਪੂਰਾ। ਗੁਰ ਮਾਨੈ ਮਨ ਤੇ ਮਨ ਧੀਰਾ, ਐਸਾ ਸ਼ਾਹ ਬਸਰਾਫੀ ਕਰੈ, ਸਾਚੀ ਨਦਰ ਏਕ ਲਿਵ ਤਰੈ। ਰਹਾਉ। ਲੜੀਵਾਰ ਸ਼ਬਦ ਵਿਚਾਰ ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ, ਬਖਸ਼ਿਸ਼ ਕਰਕੇ, ਸਿਰ ਤੇ ਹੱਥ ਰੱਖ ਕੇ ਸੰਗਤ ਦੀਆਂ ਅਸੀਸਾਂ ਸਦਕਾ ਇਹ ਵਿਚਾਰ ਜਿਹੜੀ ਹੈ ਉਹ ਆਪ ਕਰਵਾ ਰਹੇ ਨੇ। ਅੱਜ ਦਾ ਜੋ ਸ਼ਬਦ ਹੈ 413 ਅੰਗ ਤੇ ਸੱਚੇ ਪਾਤਸ਼ਾਹ ਗੁਰੂ ਦੀ ਵਡਿਆਈ, ਸਤਿਗੁਰੂ ਦੀ ਵਡਿਆਈ ਦੱਸਦੇ ਨੇ। ਸਤਿਗੁਰ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੇ ਅਵਗੁਣਿਆਰੇ। ਹੀਰਾ ਕੋਲਿਆਂ ਦੀ ਖਾਣ ਵਿੱਚ ਪਿਆ, ਉਹ ਚੋਂ ਨਿਕਲਦਾ ਜੀ। ਉਹਦੀ ਕੀਮਤ ਉਦੋਂ ਪੈਂਦੀ ਹੈ ਜਦੋਂ ਸਰਾਫ ਦੀ ਨਜ਼ਰ ਪੈਂਦਾ ਹੈ, ਸਰਾਫ ਉਹਨੂੰ ਤਰਾਸ਼ਦਾ ਹੈ, ਉਸ ਹੀਰੇ ਦੀ ਕੀਮਤ ਪੈ ਜਾਂਦੀ ਹੈ। ਪੱਥਰ ਪਿਆ, ਜਦੋਂ ਸ਼ਿਲਪਕਾਰ ਦੇ ਹੱਥ ਲੱਗਿਆ, ਉਸ ਪੱਥਰ ਦੀ ਘੜ ਕੇ ਉਹਨੇ ਮੂਰਤੀ ਬਣਾ ਦਿੱਤੀ। ਉਸ ਮੂਰਤੀ ਨੂੰ ਲੋਕ ਭਗਵਾਨ ਕਹਿਣ ਲੱਗ ਪਏ। ਉਸ ਅਵਸਥਾ ਦੀ ਗੱਲ ਜਦੋਂ ਜਪਜੀ ਸਾਹਿਬ ਮਹਾਰਾਜ ਆਪਾਂ ਰੋਜ਼ ਪੜ੍ਹਦੇ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿਧਾਂ ਕੀ ਸੁਧ। ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆਂ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਰਨਾਮੋ ਮੰਤਰ ਦੜਾਏਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰੂ ਤਿਨਾ ਮਿਲਾਇਆ ਜਿਨ ਧੁਰੋਂ ਪਿਆ ਸੰਜੋਗ।
ਸਤਿਗੁਰੂ ਸਰਾਫ ਹੈ, ਗੁਰੂ ਨਾਨਕ ਪਾਤਸ਼ਾਹ ਕਹਿੰਦੇ। ਸਤਿਗੁਰੂ ਕੌਣ ਹੈ? ਸਤਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਤੇ ਦਸਮ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ, ਸਤ ਸੰਗਤ ਵਿੱਚ ਖਾਲਸਾ ਬਣਾ ਦਿੱਤਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹੂੰ ਕਰੂੰ ਨਿਵਾਸ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ। ਪਰ ਨਾਲੇ ਵੀ ਕਿਹਾ ਕਿ ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਾਬੇ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਸਤਿਗੁਰੂ ਕੌਣ ਹੈ? ਸਤਿਗੁਰੂ ਦੇ ਬੋਲ ਸਤਿਗੁਰੂ ਨੇ। ਸਤਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਮ। ਮੈਂ ਕਹਿੰਦੇ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਗੱਲ ਤੇ ਮੰਨਣ ਦੀ ਹੈ ਜੀ। ਐਸਾ ਸ਼ਾਹ ਸਰਾਫੀ ਕਰੈ, ਉਹ ਸ਼ਾਹ ਇਹੋ ਜਿਹਾ ਹੈ, ਸ਼ਾਹੂਕਾਰ ਹੈ, ਸਰਾਫ ਹੈ। ਜਦੋਂ ਸਰਾਫੀ ਕਰਦਾ ਹੈ ਤਾਂ ਘੜ ਦਿੰਦਾ ਸਾਨੂੰ। ਸਾਚੀ ਨਦਰ ਏਕ ਲਿਵ ਤਰੈ, ਉਹਦੀ ਇੱਕੋ ਹੀ ਨਜ਼ਰ, ਇੱਕੋ ਹੀ ਨਜ਼ਰ ਕਿਤੇ ਮਿਹਰ ਦੀ ਕਰ ਦੇਵੇ ਤੇ ਮਾਰੇ ਕਹਿੰਦੇ ਲਿਵ ਜੁੜ ਜਾਂਦੀ, ਇਹ ਜੀਵ ਤਰ ਜਾਂਦਾ ਭਵ ਸਾਗਰ ਤੋਂ। ਸਤਿਗੁਰੂ ਆਪਣੇ ਵਰਗਾ ਬਣਾਉਂਦਾ ਜੀ। ਜੇ ਲੋਹੇ ਨੂੰ ਕਸਵੱਟੀ ਤੇ ਲਾ ਦਈਏ ਨਾ, ਤੇ ਉਹ ਸੋਨਾ ਬਣ ਜਾਂਦਾ ਹੈ। ਤੇ ਮਾਰੇ ਕਹਿੰਦੇ ਜਦੋਂ ਗੁਰੂ ਨਾਲ ਜੁੜੇ ਤੇ ਗੁਰੂ ਨੇ ਆਪਣੇ ਵਰਗੇ ਕਰ ਲਿਆ। ਗੁਰੂ ਸਾਨੂੰ ਸਰਾਫ ਬਣਾਉਂਦਾ ਹੈ, ਗੁਰੂ ਸਾਨੂੰ ਅੱਖਾਂ ਬਖਸ਼ਦਾ ਹੈ। ਸਤਿਗੁਰ ਨੇ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਵਾਹਿਗੁਰੂ ਅਕਾਲ ਪੁਰਖ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ, ਸੰਗਤ ਵਿੱਚ ਲਿਆਉਂਦੇ ਨੇ। ਸੰਗਤ ਵਿੱਚ ਆ ਕੇ ਸਾਨੂੰ ਉਹਨਾਂ ਗੁਰਮੁਖ ਪਿਆਰਿਆਂ ਦੇ ਦਰਸ਼ਨ ਹੁੰਦੇ ਨੇ, ਮਿਲਾਪ ਹੁੰਦਾ ਹੈ। ਅਸੀਂ ਬਾਣੀ ਨਾਲ ਜੁੜਦੇ ਹਾਂ ਤਾਂ ਸਾਡੀ ਅੰਦਰਲੀ ਜਿਹੜੀ ਜੋਤ ਹੈ ਉਹ ਪ੍ਰਗਟ ਹੁੰਦੀ। ਇਹ ਮਨ ਤਰਾਸਿਆ ਜਾਂਦਾ ਹੈ, ਇਹ ਜੀਵ ਜਿਹੜਾ ਤਰਾਸ਼ਿਆ ਜਾਂਦਾ ਹੈ। ਸੁਰਤ, ਮਤ, ਮਨ, ਬੁੱਧ ਇਹ ਘੜੀ ਜਾਂਦੀ ਹੈ ਸੰਗਤ ਵਿੱਚ ਆ ਕੇ। ਟਕਸਾਲ ਹੈ ਜੀ, ਇਹ ਸ਼ਬਦ ਦੀ ਟਕਸਾਲ ਹੈ। ਤੇ ਮਹਾਰਾਜ ਆਰੰਭਤਾ ਕਰਦੇ ਨੇ, ਆਪ ਵਿਚਾਰੈ ਸੋ ਪਰਖੇ ਹੀਰਾ, ਏਕ ਦ੍ਰਿਸ਼ਟ ਤਾਰੇ ਗੁਰਪੂਰਾ। ਸਭ ਤੋਂ ਪਹਿਲੀ ਗੱਲ ਹੈ ਜੀ ਆਪਣੇ ਆਪ ਨੂੰ ਵਿਚਾਰਨਾ। ਆਰੰਭ ਤਾਂ ਇੱਥੋਂ ਹੁੰਦਾ, ਸਫ਼ਰ ਸਾਡਾ ਇੱਥੋਂ ਸ਼ੁਰੂ ਹੁੰਦਾ ਹੈ। ਅਸੀਂ ਪਹਿਲਾਂ ਆਪਣੇ ਆਪ ਨੂੰ ਜਾਣੀਏ। ਆਪ ਵਿਚਾਰੈ ਸੋ ਗਿਆਨੀ ਹੋਏ।
ਅਸੀਂ ਤੇ ਦੂਜਿਆਂ ਨੂੰ ਵਿਚਾਰਦੇ ਹਾਂ, ਸਾਰੀ ਉਮਰ ਨਿਕਲ ਗਈ ਸਾਡੀ। ਉਹਦੇ 'ਚ ਇਹ ਔਗਣ ਹੈ, ਉਹਦੇ 'ਚ ਇਹ ਔਗਣ ਹੈ, ਉਹਦੇ 'ਚ ਇਹ ਔਗਣ ਹੈ, ਉਹ ਇਹੋ ਜਿਹਾ ਹੈ, ਉਹ ਇਹੋ ਜਿਹਾ ਹੈ। ਜਦੋਂ ਸਨਮੁਖ ਹੋਏ ਗੁਰੂ ਦੇ, ਤੇ ਗੁਰੂ ਨੇ ਸਾਨੂੰ ਸ਼ੀਸ਼ਾ ਵਿਖਾ ਦਿੱਤਾ ਕਿ ਭਾਈ ਪਹਿਲਾਂ ਆਪਣੇ ਆਪ ਨੂੰ ਜਾਣ, ਇਹ ਭਾਂਡਾ ਉਹਦੇ ਯੋਗ ਵੀ ਹੈ ਅੰਮ੍ਰਿਤ ਪਾਉਣ ਦੇ ਕਿ ਨਹੀਂ। ਸਾਨੂੰ ਆਪ ਹੀ ਪਤਾ ਲੱਗ ਜਾਏਗਾ ਜੀ ਅਸੀਂ ਕਿੱਥੇ ਖਲੋਤੇ ਹਾਂ। ਇਸ ਕਰਕੇ ਮੈਂ ਕਹਿੰਦਾ ਗੁਰੂ ਨਾਨਕ ਪਾਤਸ਼ਾਹ ਆਰੰਭਤਾ ਕਰਦੇ ਨੇ, ਆਪ ਵਿਚਾਰ ਹੈ, ਆਪਣੇ ਆਪ ਨੂੰ ਵਿਚਾਰਨਾ ਸੀ। ਸੋ ਪਰਖੇ ਹੀਰਾ, ਉਹ ਹੀ ਹੀਰੇ ਨੂੰ ਪਰਖ ਸਕਦਾ ਹੈ। ਏਕ ਦ੍ਰਿਸ਼ਟ ਤਾਰੇ ਗੁਰਪੂਰਾ, ਤੇ ਗੁਰੂ ਦੀ ਜਦੋਂ ਇੱਕ ਦ੍ਰਿਸ਼ਟੀ ਕਿਤੇ ਮਿਹਰ ਭਰੀ ਹੋ ਜਾਏ, ਇਸ ਸੰਸਾਰ ਸਾਗਰ ਤੋਂ ਤਾਰ ਦਿੰਦਾ ਫਿਰ, ਕਿਉਂਕਿ ਆਪਣੇ ਆਪ ਤੋਂ ਸ਼ੁਰੂ ਹੋਏ ਸਾਂ ਅਸੀਂ। ਗੁਰ ਮਾਨੈ ਮਨ ਤੇ ਮਨ ਧੀਰਾ, ਤੇ ਗੁਰੂ ਨੂੰ ਜਦੋਂ ਮੰਨ ਲਿਆ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋਈ ਕਹਿ ਪਿੱਛੇ ਪਛਤਾਏ, ਕਾਗਦ ਕਲਮ ਨਾ ਲਿਖਨ ਹਾਰ, ਮੰਨੇ ਕਾਬੈ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨ ਲਿਆ ਜਦੋਂ ਮਨ ਮੰਨਿਆ ਤਾਂ ਹਰ ਜਾਣਿਆ। ਤੇ ਇਹ ਜਦੋਂ ਮੰਨਿਆ ਮਨ ਨੇ, ਉਦੋਂ ਮਨ ਧੀਰਜ ਵਿੱਚ ਆ ਗਿਆ, ਟਿਕਾਅ ਵਿੱਚ ਆ ਗਿਆ, ਇਹ ਮਨ ਭਟਕਣੋਂ ਹਟ ਗਿਆ, ਇਹ ਮਨ ਦੌੜਨੋਂ ਹਟ ਗਿਆ ਉਸੇ ਵੇਲੇ। ਐਸਾ ਸ਼ਾਹ ਸਰਾਫੀ ਕਰੈ, ਉਹ ਇਹੋ ਜਿਹਾ ਸ਼ਾਹੂਕਾਰ ਹੈ ਜੀ, ਉਹ ਇਹੋ ਜਿਹਾ ਸਰਾਫ ਹੈ, ਸਾਨੂੰ ਘੜ ਦਿੰਦਾ, ਤਰਾਸ਼ ਦਿੰਦਾ। ਸਾਚੀ ਨਦਰ ਏਕ ਲਿਵ ਤਰੈ, ਉਹਦੀ ਇੱਕੋ ਮਿਹਰ ਦੀ ਨਜ਼ਰ ਜੀਵਨ ਬਦਲ ਦਿੰਦੀ ਹੈ। ਰਹਾਉ ਪੂੰਜੀ ਨਾਮ ਨਿਰੰਜਨ ਸਾਰ, ਨਿਰਮਲ ਸਾਚ ਰਤਾ ਪੈਕਾਰ। ਨਾਮ ਦੀ ਪੂੰਜੀ ਹੈ, ਨਾਮ ਹੈ ਨਾਮੀ ਦੇ ਗੁਣ। ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨਾਲ, ਉਹਦੇ ਗੁਣਾਂ ਨਾਲ ਜਦੋਂ ਸਾਂਝ ਪਾਈ ਤੇ ਸਭ ਤੋਂ ਸਮਝ ਆਈ ਕਿ ਨਿਰੰਜਨ ਮਾਇਆ ਦੀ ਕਾਲਖ ਤੋਂ ਰਹਿਤ ਹੈ, ਸਭ ਤੋਂ ਸ੍ਰੇਸ਼ਟ ਹੈ ਉਹਦਾ ਨਾਮ। ਇਹ ਪੂੰਜੀ ਇਕੱਠੀ ਕਰਨੀ ਸਭ ਤੋਂ ਸ੍ਰੇਸ਼ਟ ਪੂੰਜੀ ਹੈ। ਲੋਕ ਧਨ ਇਕੱਠਾ ਕਰਦੇ ਨੇ, ਸੋਨਾ ਇਕੱਠਾ ਕਰਦੇ ਨੇ, ਹੀਰੇ ਜਵਾਹਰਾਤ ਇਕੱਠਾ ਕਰਦੇ ਨੇ, ਸਾਰੀ ਉਮਰ ਲੰਘਾ ਦਿੰਦੇ ਨੇ, ਜਾਣ ਲੱਗੇ ਛੱਡ ਜਾਂਦੇ ਨੇ। ਪਰ ਇਹ ਨਾਮ ਜਿਹੜਾ ਹੈ ਲੋਕ ਤੇ ਪਰਲੋਕ ਸਾਥ ਜਾਏਗਾ ਜੀ, ਅਖੀਰ ਤੱਕ ਸਾਥ ਜਾਏਗਾ। ਨਾ ਇਹਦਾ ਗੁਆਚਣ ਦਾ ਡਰ, ਨਾ ਕਿਸੇ ਖੋਹਣ ਦਾ ਡਰ, ਨਾ ਇਹ ਡੁੱਬਣ ਦਾ ਡਰ, ਨਾ ਇਹਦਾ ਚੋਰੀ ਹੋਣ ਦਾ ਡਰ। ਫਿਰ ਬਾਡੀਗਾਰਡ ਨਹੀਂ ਰੱਖਣੇ ਪੈਂਦੇ। ਜਿਨ੍ਹਾਂ ਕੋਲੇ ਨਾਮ ਧਨ ਹੈ ਉਹਨਾਂ ਕੋਲੇ ਬਾਡੀਗਾਰਡ ਨਹੀਂ ਰੱਖਣੇ ਪੈਂਦੇ। ਪੰਚਮ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਜਹਾਂਗੀਰ ਬਾਦਸ਼ਾਹ ਲਾਹੌਰ ਗਿਆ।
ਨੂਰ ਜਹਾਂ ਜਿਹੜੀ ਸੀ ਉਹ ਸਾਈਂ ਮੀਆਂ ਮੀਰ ਕੋਲ ਫਾਰਸੀ ਪੜ੍ਹੀ ਹੋਈ ਸੀ। ਉਹ ਜਾਣਦੀ ਸੀ, ਉਹ ਜਦੋਂ ਵੀ ਜਾਂਦੀ ਸੀ ਉਹ ਸਾਈਂ ਜੀ ਨੂੰ ਜ਼ਰੂਰ ਮਿਲ ਕੇ ਆਉਂਦੀ। ਸਾਈਂ ਨੂੰ ਇਹ ਗੱਲ ਦਾ ਗੁੱਸਾ ਸੀ, ਸਾਈਂ ਮੀਆਂ ਮੀਰ ਨੂੰ, ਕਿ ਮੇਰਾ ਮਿੱਤਰ, ਮੇਰਾ ਬਹੁਤ ਵਧੀਆ ਸਤਿਕਾਰਯੋਗ ਸਤਿਗੁਰੂ ਗੁਰੂ ਅਰਜਨ ਦੇਵ ਦੀ ਸ਼ਹਾਦਤ ਹੋਈ ਹੈ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਜਹਾਂਗੀਰ ਇੱਧਰ ਆ ਰਿਹਾ ਹੈ, ਕਹਿੰਦੇ ਉਹ ਅੰਦਰ ਕਮਰੇ 'ਚ ਬੰਦ ਹੋ ਗਏ, ਬਾਹਰ ਬੰਦਾ ਖੜ੍ਹਾਤਾ, ਬਾਹਰ ਬੰਦਾ ਖੜ੍ਹਾ ਦਿੱਤਾ ਕਿ ਆਗਿਆ ਨਹੀਂ ਹੈ ਅੰਦਰ ਆਉਣ ਦੀ ਕਿਸੇ ਨੂੰ ਵੀ, ਬਸ ਕੋਈ ਵੀ ਅੰਦਰ ਨਹੀਂ ਆ ਸਕਦਾ। ਹੁਣ ਨੂਰ ਜਹਾਂ ਨੂੰ ਪਤਾ ਸੀ ਇਸ ਗੱਲ ਦਾ, ਉਹ ਜਾਣਦੀ ਸੀ ਉਸ ਮਰਿਆਦਾ ਨੂੰ। ਹੁਣ ਦਿੱਲੀ ਤਖਤ ਦਾ ਬਾਦਸ਼ਾਹ ਬੋਰੀਆਂ ਤੇ ਬੈਠਾ ਹੈ, ਨੂਰ ਜਹਾਂ ਵੀ ਬੈਠੀ ਹੈ। ਘੰਟਾ ਲੰਘਿਆ, 2 ਘੰਟੇ ਲੰਘੇ, 3 ਘੰਟੇ ਲੰਘੇ, 4 ਘੰਟੇ ਲੰਘੇ, ਕਿਉਂਕਿ ਜਹਾਂਗੀਰ ਨੂਰ ਜਹਾਂ ਕੋਲੋਂ ਡਰਦਾ ਸੀ, ਰਾਜ ਤੇ ਨੂਰ ਜਹਾਂ ਹੀ ਕਰਦੀ ਸੀ। ਉਹ ਬੋਲਿਆ ਨਹੀਂ। 6-7 ਘੰਟਿਆਂ ਬਾਅਦ ਕਹਿੰਦੇ ਬਾਹਰ ਨਿਕਲੇ, ਵਿਚਾਰ ਚਲੇ ਗਏ ਹੋਣੇ ਆ, ਕਹਿੰਦੇ ਬਾਹਰ ਬੈਠਾ ਸੀ ਜਹਾਂਗੀਰ, ਬੈਠਾ ਬਾਹਰ। ਜਹਾਂਗੀਰ ਨੇ ਮਿਲਦਿਆਂ ਹੀ ਸਵਾਲ ਕੀਤਾ ਕਿ ਸਾਈਂ ਜੀ ਠੀਕ ਹੈ, ਸਾਡੇ ਕੋਲੇ ਤੇ ਖਜ਼ਾਨਾ ਹੈ, ਸਾਡੇ ਕੋਲ ਤੇ ਧਨ ਦੌਲਤ, ਅਸੀਂ ਤੇ ਬਾਡੀਗਾਰਡ ਤਾਂ ਰੱਖਦੇ ਹਾਂ, ਬਾਹਰ ਪਹਿਰੇਦਾਰ ਖਿਲਾਰਦੇ ਹਾਂ, ਤੁਹਾਡੇ ਕੋਲ ਤੇ ਹੈ ਹੀ ਕੁਛ ਨਹੀਂ, ਤੁਸੀਂ ਬਾਹਰ ਬਾਡੀਗਾਰਡ ਕਿਉਂ ਖਿਲਾਰਿਆ ਹੋਇਆ ਹੈ? ਕਿਉਂਕਿ ਸਾਈਂ ਮੀਆਂ ਮੀਰ ਅੰਦਰ ਗੁੱਸਾ ਸੀ ਅੰਦਰ। ਕਹਿੰਦੇ ਗੁੱਸੇ ਨਾਲ ਸਾਈਂ ਮੀਆਂ ਮੀਰ ਨੇ ਕਿਹਾ ਕਿ ਤੇਰੇ ਵਰਗੇ ਕੁੱਤੇ ਫਿਰ ਨਾਮ ਨਹੀਂ ਜਪਣ ਦਿੰਦੇ, ਤੇਰੇ ਵਰਗੇ ਕੁੱਤੇ ਨਾ ਫਿਰ ਨਾਮ ਨਹੀਂ ਜਪਣ ਦਿੰਦੇ, ਭੌਂਕਦੇ ਨੇ ਕੁੱਤਿਆਂ ਵਾਂਗੂ ਆ ਕੇ। ਸਾਈਂ ਮੀਆਂ ਮੀਰ ਨੇ ਜਦੋਂ ਇਹ ਗੱਲ ਕਹੀ, ਨੂਰ ਜਹਾਂ ਹਿੱਲ ਗਈ ਅੰਦਰੋਂ ਵੀ ਕੋਈ ਨਾ ਕੋਈ ਗੱਲ ਹੈ, ਸਾਈਂ ਜੀ ਨੂੰ ਇੰਨਾ ਗੁੱਸਾ ਕਦੇ ਹੋਇਆ ਨਹੀਂ। ਕਹਿੰਦੇ ਉਹ ਦੂਜੀ ਗੱਲ ਕਹਿ ਬੈਠਾ, ਇਤਿਹਾਸ ਚ ਆਉਂਦਾ ਹੈ ਕਿ ਜਿਹੜੀ ਸਾਈਂ ਮੀਆਂ ਮੀਰ ਨੇ ਪੱਗ ਬੰਨ੍ਹੀ ਹੋਈ ਸੀ ਨਾ, ਉਹਦੇ 'ਚ ਸੋਨੇ ਦੀਆਂ ਤਾਰਾਂ ਸੀ, ਉਹ ਨੂਰ ਜਹਾਂ ਨੇ ਭੇਜੀ ਸੀ, ਉਹ ਬੰਨ੍ਹੀ ਹੋਈ ਸੀ ਕੁਦਰਤੀ ਉਹਨਾਂ ਨੇ। ਕਹਿੰਦੇ ਕਿਹਾ ਜਹਾਂਗੀਰ ਨੇ ਕਿ ਸਾਈਂ ਜੀ ਜਿਹੜੀ ਇਹ ਪੱਗ ਹੈ ਨਾ, ਇਹ ਉਹੀ ਹੋਈ ਜਿਹੜੀ ਅਸੀਂ ਭੇਜੀ ਸੀ। ਦੇਖੋ ਜਦੋਂ ਮੱਤ ਵਰਦੀ ਹੈ, ਵੱਜਦੀ ਹੈ ਬੰਦੇ ਦੀ, ਉਦੋਂ ਬੋਲ ਕਬੋਲ ਬੋਲਦਾ ਹੈ। ਕਹਿੰਦੇ ਸਾਈਂ ਮੀਆਂ ਨੇ ਮਾਰ ਨੇ ਲਾਹ ਕੇ ਪੱਗ ਉਹਦੇ ਸਿਰ 'ਚ ਮਾਰੀ, ਆ ਚੁੱਕ, ਕਹਿੰਦੇ ਮੈਨੂੰ ਫਿਰ ਇਹ ਪੱਗ ਨਹੀਂ ਚਾਹੀਦੀ ਤੇਰੀ, ਮੈਂ ਇਹੋ ਜਿਹੀ ਪੱਗ ਬੰਨ੍ਹ ਕੇ ਰਾਜੀ ਨਹੀਂ, ਮੈਨੂੰ ਤੇ ਸਾਡਾ ਯਾਰ, ਸਾਡਾ ਮਿੱਤਰ, ਸਾਡਾ ਸਤਿਗੁਰੂ ਤੁਸੀਂ ਸਾਡੇ ਹੱਥੋਂ ਗਵਾਤਾ, ਇਸ ਤੋਂ ਵੱਡਾ ਘਾਟਾ ਸਾਨੂੰ ਪੈ ਨਹੀਂ ਸਕਦਾ ਤੇ ਹੁਣ ਤੁਹਾਡਾ ਬੇੜਾ ਗਰਕ ਹੋਏਗਾ ਹੀ ਹੋਏਗਾ। ਇਹ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਸਾਡੇ ਸਾਹਮਣੇ। ਸੋ ਜਿਹੜਾ ਨਾਮ ਧਨ ਹੈ, ਇੱਥੇ ਵੀ ਗੁਰੂ ਨਾਨਕ ਪਾਤਸ਼ਾਹ ਇਹ ਗੱਲ ਕਹਿ ਰਹੇ ਨੇ, ਨਾਮ ਧਨ ਨੂੰ ਨਾ ਤੇ ਕੋਈ ਚੋਰੀ ਕਰ ਸਕਦਾ, ਨਾ ਖੋਹ ਸਕਦਾ, ਇਹ ਨਾਲ ਜਾਏਗਾ। ਦੁਨੀਆ ਦਾ ਧਨ ਇੱਥੇ ਰਹਿ ਜਾਏ। ਕਾਚਾ ਧਨ ਸੰਚੈ ਮੂਰਖ ਗਵਾਰ। ਜਿਹੜਾ ਕੱਚਾ ਧਨ ਸੰਚਦੇ ਪਏ ਹਾਂ ਅਸੀਂ, ਇਹ ਤਾਂ ਮੂਰਖਤਾ ਕਰੀ ਜਾਂਦੇ ਹਾਂ, ਗਵਾਰ ਹਾਂ ਅਸੀਂ ਤੇ।
ਨਾਮ ਧਨ ਇਕੱਠਾ ਕਰਨਾ ਸੀ। ਨਿਰਮਲ ਸਾਚ ਰਤਾ ਪੈਕਾਰ, ਉਹ ਮਨ ਕਰਕੇ ਅੰਦਰੋਂ ਨਿਰਮਲ ਹੋ ਗਿਆ, ਸਚਿਆਰ ਜੀਵਨ ਵਾਲਾ। ਫਿਰ ਅੰਦਰੋਂ ਜਿਹਨੇ ਦਾ ਪੈਕਾਰ ਹੁੰਦੇ ਨੇ ਨਾ ਸੁਨਿਆਰਿਆਂ ਦੇ, ਉੱਥੇ ਦੁਕਾਨ ਦੇ ਵਿੱਚ ਦੇਖਦੇ ਹਾਂ ਅਸੀਂ, ਉਹ ਸੁਆਹ ਵਿੱਚੋਂ ਵੀ ਕੱਢ ਲੈਂਦੇ ਨੇ ਸੋਨਾ। ਉਹ ਇਸ ਦੇਹੀ ਵਿੱਚੋਂ ਫਿਰ ਉਹ ਨਾਮ ਨੂੰ ਪ੍ਰਗਟ ਕਰਦੇ ਨੇ, ਉਹ ਨਾਮ ਨੂੰ ਸਿਮਰਦੇ ਨੇ, ਨਾਮ ਨੂੰ ਧਿਆਉਂਦੇ ਨੇ, ਨਾਮ ਨੂੰ ਯਾਦ ਕਰਦੇ ਨੇ, ਉਹ ਅੰਮ੍ਰਿਤ ਵੇਲਾ ਸੰਭਾਲਦੇ ਨੇ। ਉਹ ਇਹ ਸੋਨਾ ਕੱਢ ਲੈਂਦੇ ਨੇ ਵਿੱਚੋਂ, ਇਹ ਜੋਤ ਨੂੰ ਪ੍ਰਗਟ ਕਰ ਲੈਂਦੇ ਨੇ। ਜਿਸ ਤਰ੍ਹਾਂ ਸੁਆਣੀਆਂ ਦੁੱਧ ਵਿੱਚੋਂ ਦੁੱਧ ਰਿੜਕ ਕੇ ਮੱਖਣ ਕੱਢ ਲੈਂਦੀਆਂ ਤੇ ਘਿਓ ਬਣਾ ਲੈਂਦੀਆਂ ਨੇ ਨਾ, ਕਹਿੰਦੇ ਇਸੇ ਤਰ੍ਹਾਂ ਹੀ ਇਹ ਜੀਵ ਨੇ ਜਿਹੜੇ, ਗੁਰਮੁਖ ਨੇ ਜਿਹੜੇ, ਆਪਣੇ ਅੰਦਰੋਂ ਉਹ ਵਾਹਿਗੁਰੂ ਅਕਾਲ ਪੁਰਖ ਦੀ ਜੋਤ ਪ੍ਰਗਟ ਕਰ ਲੈਂਦੇ ਨੇ। ਸਿਫਤ ਸਹਿਜ ਘਰ ਗੁਰ ਕਰਤਾਰ। ਉਹ ਕਿਵੇਂ ਕਰਦੇ ਨੇ? ਕਹਿੰਦੇ ਸਿਫਤ ਨਾਲ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ, ਨਾਨਕ ਇਵੇਂ ਜਾਣੀਐ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਇਸ ਤਰ੍ਹਾਂ ਹੀ ਜਾਣਿਆ ਜਾ ਸਕਦਾ ਉਹਨੂੰ। ਨਾਨਕ ਇਵੇਂ ਜਾਣੀਐ ਸਭ ਆਪੇ ਸਚਿਆਰ। ਉਹ ਸਚਿਆਰ ਹੈ, ਉਹਦੇ ਨਾਲ ਜੁੜ ਕੇ ਤੇਰਾ ਜੀਵਨ ਵੀ ਸਚਿਆਰ ਹੋ ਜਾਏਗਾ। ਸਚਿਆਰ ਬਣ ਕੇ ਹੀ ਤੂੰ ਸੱਚ ਨਾਲ ਜੁੜ ਸਕਦਾ ਹੈ। ਤੇ ਸਹਿਜ ਘਰ ਵਿੱਚ ਟਿਕਾਊ ਵਾਲੀ ਅਵਸਥਾ, ਉਦੋਂ ਗੁਰੂ ਤੇ ਕਰਤਾਰ ਨਾਲ ਜੁੜ ਜਾਂਦਾ ਬੰਦਾ। ਆਸਾ ਮਨਸਾ ਸ਼ਬਦ ਜਲਾਏ, RAM Narayan ਕਹੈ ਕਹਾਏ। ਉਹ ਗੁਰਮੁਖ ਆਪਣੇ ਮਨ ਦੀਆਂ ਆਸ਼ਾਵਾਂ ਤ੍ਰਿਸ਼ਨਾਵਾਂ ਗੁਰੂ ਦੇ ਸ਼ਬਦ ਨਾਲ ਜੁੜ ਕੇ ਖਤਮ ਕਰ ਦਿੰਦਾ ਅੰਦਰੋਂ। ਹੁਣ ਕੋਈ ਅੰਦਰ ਇੱਛਾ ਨਹੀਂ ਹੈ। ਹੁਣ ਤੇ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹੁ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਸਾਨੂੰ ਤੇਰੇ ਤੋਂ ਬਿਨਾਂ ਹੋਰ ਕੁਝ ਨਹੀਂ ਚਾਹੀਦਾ, ਬਾਕੀ ਇੱਛਾਵਾਂ ਖਤਮ ਹੋ ਗਈਆਂ ਸਾਰੀਆਂ। ਰਾਮ ਨਾਰਾਇਣ ਕਹੈ ਕਹਾਏ। ਹੁਣ ਉਹ ਆਪ ਹੀ ਜਪਦਾ, ਹੋਰਾਂ ਨੂੰ ਵੀ ਜਪਾਉਂਦਾ ਹੈ। ਰਾਮ ਨਾਰਾਇਣ ਅੱਲਾ ਜੋ ਮਰਜੀ, ਜੋ ਮਰਜੀ ਆਖੋ। ਸਿਮਰਨ ਕਰਦਿਆਂ ਹੋਇਆਂ ਸਵੇਰੇ ਅਸੀਂ ਉੱਠਦੇ ਹਾਂ, ਉੱਠ ਕੇ ਮੂੰਹ ਹੱਥ ਧੋ ਕੇ 10 ਮਿੰਟ ਇਸ਼ਨਾਨ ਕਰਨ ਤੋਂ ਪਹਿਲਾਂ ਬੈਠਿਆ ਕਰੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇੰਨੀ ਕੋਈ ਆਵਾਜ਼ ਨਾਲ ਸਿਮਰਨ ਕਰਕੇ ਵੇਖੋ, ਵੇਖੋ ਮਨ 'ਚ ਬਦਲਾਅ ਆਉਂਦੇ, ਵੇਖੋ ਜੀਵਨ ਵਿੱਚ ਬਦਲਾਅ ਆਉਂਦੇ। ਸਤਿਗੁਰੂ ਦੱਸਦੇ ਨੇ, ਕਹਿੰਦੇ ਉਹ ਆਪ ਵੀ ਜਪਦੇ ਨੇ, ਹੋਰਾਂ ਨੂੰ ਵੀ ਜਪਾਉਂਦੇ ਨੇ। ਫਿਰ ਗੁਰ ਤੇ ਵਾਟ ਮਹਿਲ ਘਰ ਪਾਏ। ਗੁਰੂ ਨੇ ਦੋ ਰਸਤਾ ਦੱਸਿਆ, ਉਸ ਰਸਤੇ ਤੇ ਚੱਲ ਪਏ, ਆਪਣੇ ਨਿੱਜ ਘਰ ਵਿੱਚ ਮਹਿਲ ਵਿੱਚ ਪਹੁੰਚ ਗਏ, ਟਿਕਾਣੇ ਤੇ ਪਹੁੰਚ ਗਏ। ਕੰਚਨ ਕਾਇਆ ਜੋਤ ਅਨੂਪ, ਤ੍ਰਿਭਵਨ ਦੇਵਾ ਸਗਲ ਸਰੂਪ।
ਸਿਮਰਨ ਕਰਦਿਆਂ ਹੋਇਆਂ ਇਹ ਕਾਇਆ ਕੰਚਨ ਵਰਗੀ ਹੋ ਗਈ, ਸੋਨੇ ਵਰਗੀ ਹੋ ਗਈ, ਸ਼ੁੱਧ ਹੋ ਗਈ। ਹੁਣ ਇਹ ਵਿਕਾਰਾਂ ਤੋਂ ਰਹਿਤ ਹੋ ਗਈ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਇਹ ਮਨ ਨਿਰਮਲ ਹੋ ਗਿਆ, ਅੰਦਰੋਂ ਨਿਰਮਲ ਬਾਹਰੋਂ ਨਿਰਮਲ। ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਇ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ। ਉਹ ਵਣਜ ਕਰਨ ਵਾਲੇ ਬਣ ਗਏ, ਵਣਜਾਰੇ ਹੋ ਗਏ। ਕਬੀਰ ਮਨ ਨਿਰਮਲ ਭਇਆ, ਜੈਸੇ ਗੰਗਾ ਨੀਰ, ਪਾਛੇ ਲਾਗੂ ਹਰ ਫਿਰੈ, ਕਹਿਤ ਕਬੀਰ ਕਬੀਰ। ਇਹ ਮਨ ਜਦੋਂ ਨਿਰਮਲ ਹੋਇਆ, ਪਵਿੱਤਰ ਹੋਇਆ, ਇਹ ਜੋਤ ਪ੍ਰਗਟ ਹੋਈ ਜਿਹਦੀ ਉਪਮਾ ਨਹੀਂ ਕੀਤੀ ਜਾ ਸਕਦੀ। ਫਿਰ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਦੋਂ ਇਹ ਸੰਸਾਰ ਫਿਰ ਵਧੀਆ ਲੱਗਣ ਲੱਗ ਪਿਆ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਉਹ ਹਰ ਜਗ੍ਹਾ ਸਰਵ ਵਿਆਪਕ ਨਜ਼ਰ ਆਉਣਾ ਸ਼ੁਰੂ ਹੋਇਆ। ਸਿਮਰਨ ਦਾ ਇਹ ਫਾਇਦਾ ਹੈ ਜੀ, ਇਹ ਬਦਲਾਅ ਆਇਆ ਅੰਦਰ। ਤ੍ਰਿਭਵਨ ਦੇਵਾ ਸਗਲ ਸਗਲ ਸਰੂਪ, ਤਿੰਨਾਂ ਭਵਨਾਂ ਵਿੱਚ ਉਹਦੀ ਜੋਤ ਨਜ਼ਰ ਆਉਂਦੀ ਹੈ। ਸਾਰਿਆਂ ਵਿੱਚ ਹੀ ਉਹਦਾ ਸਰੂਪ ਨਜ਼ਰ ਆਉਂਦਾ ਹੈ ਜੀ। ਫਿਰ ਸਾਰਿਆਂ ਵਿੱਚ ਸਰੂਪ ਉਹਦਾ ਨਜ਼ਰ ਆਉਂਦਾ ਹੈ। ਮੈਂ ਸੋ ਤਨ ਪੱਲੇ ਸਾਚ ਅਖੂਟ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਫਿਰ ਮੇਰੀ ਜਿਹੜੀ ਮੈਂ ਨਿਕਲ ਗਈ ਅੰਦਰੋਂ ਨਾ ਜਦੋਂ, ਫਿਰ ਉਹ ਸੱਚ ਧਨ ਪੱਲੇ ਪਿਆ, ਐਸਾ ਧਨ ਜਿਹੜਾ ਕਿ ਸੱਚ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਜਿਹੜਾ ਕਿ ਅਖੂਟ ਹੈ, ਨਖੁੱਟਦਾ ਨਹੀਂ, ਉਹਦੇ ਚ ਘਾਟਾ ਪੈਂਦਾ ਹੀ ਨਹੀਂ ਜੀ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਇਸ ਗਿਆਨ ਨੂੰ ਜਿੰਨਾ ਵੰਡ ਦਿਓਗੇ ਓਨਾ ਹੀ ਵੱਧ ਜਾਏਗਾ, ਘਟਦਾ ਨਹੀਂ ਹੈ। ਪਰ ਲੋਕ ਲੈ ਕੇ ਨਾਲ ਹੀ ਮਰ ਗਏ। ਪੰਚ ਤੀਨ ਨਵ ਚਾਰ ਸਮਾਵੈ, ਧਰਨ ਗਗਨ ਕਲ ਧਾਰ ਰਹਾਵੈ, ਬਾਹਰ ਜਾਤੋ ਉਲਟ ਪਰਾਵੈ। ਸਿਮਰਨ ਕਰਦਿਆਂ ਹੋਇਆਂ, ਬਾਣੀ ਪੜ੍ਹਦਿਆਂ ਹੋਇਆਂ, ਬਾਣੀ ਵਿਚਾਰ ਕਰਦਿਆਂ ਹੋਇਆਂ ਇਹ ਤਬਦੀਲੀਆਂ ਆਈਆਂ। ਪੰਚ ਤੀਨ ਨਵ ਚਾਰ ਸਮਾਵੈ, ਇਹ ਪੰਜ ਤੱਤਾਂ ਦਾ ਸਾਡਾ ਪੁਤਲਾ ਹੈ। ਤ੍ਰੈਗੁਣੀ ਸੰਸਾਰ ਹੈ, ਨਵਖੰਡ ਧਰਤੀ ਹੈ, ਬ੍ਰਹਮੰਡ ਹੈ ਪੂਰਾ। ਤੇ ਚਾਰ ਸਮਾਵੈ, ਚਾਰੇ ਕੋਨੇ ਨੇ, ਚਾਰੇ ਦਿਸ਼ਾਵਾਂ ਨੇ, ਹਰ ਪਾਸੇ ਸਾਨੂੰ ਉਸ ਅਕਾਲ ਪੁਰਖ ਦੀ ਜੋਤ ਨਜ਼ਰ ਆਉਣੀ ਸ਼ੁਰੂ ਹੋਈ। ਆਪਣੇ ਅੰਦਰ ਵੀ ਬਾਹਰ ਵੀ, ਜਿੱਧਰ ਵੇਖਦੇ ਆ ਉਹਦਾ ਨੂਰ ਹੀ ਨੂਰ ਹੈ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕਉ ਮੰਦੇ। ਪਹਿਲਾਂ ਜਿਨ੍ਹਾਂ ਤੇ ਗੁੱਸਾ ਆਉਂਦਾ ਸੀ, ਹੁਣ ਉਹਨਾਂ ਤੇ ਤਰਸ ਆਉਣ ਲੱਗ ਪਿਆ।
ਮਹਾਰਾਜ ਕਹਿੰਦੇ ਜਿਹੜੇ ਪਹਿਲਾਂ ਨਿੰਦਿਆ ਕਰਦੇ ਸੀ, ਚੁਗਲੀਆਂ ਕਰਦੇ ਸੀ, ਮੰਦੇ ਕਰਮ ਕਰਦੇ ਸੀ, ਪਹਿਲਾਂ ਉਹਨਾਂ ਤੇ ਗੁੱਸਾ ਆਉਂਦਾ ਸੀ, ਹੁਣ ਤਰਸ ਆਉਣ ਲੱਗ ਪਿਆ ਕਿ ਉਹ ਵਿਚਾਰੇ ਕਿਆ ਕਰੈ ਜਾਂ ਭਾਗ ਧੁਰ ਮੰਦੇ, ਕਿ ਇਹ ਵਿਚਾਰੇ ਕੀ ਕਰ ਸਕਦੇ ਨੇ, ਇਹਨਾਂ ਦੇ ਭਾਗ ਹੀ ਮਾੜੇ ਨੇ, ਇਹ ਇੰਝ ਹੀ ਕਰ ਸਕਦੇ ਨੇ। ਬਿਲਕੁਲ ਉਸੇ ਤਰ੍ਹਾਂ ਜਿਵੇਂ ਆਪਾਂ ਪਾਗਲ ਤੇ ਗੁੱਸਾ ਨਹੀਂ ਕਰਦੇ ਨਾ, ਪਾਗਲ ਲੋਕ ਨੇ ਜਿਹੜੇ, ਆਪਾਂ ਉਹਨਾਂ ਤੇ ਗੁੱਸਾ ਨਹੀਂ ਕਰਦੇ, ਆਪਾਂ ਤਰਸ ਕਰ ਲੈਂਦੇ ਵੀ ਨਹੀਂ ਵਿਚਾਰਾ ਇਹ ਇੰਝ ਹੀ ਕਰ ਸਕਦਾ ਹੈ। ਗੁਰਮੁਖ ਜਿਹੜਾ ਹੈ ਉਹ ਗੁੱਸਾ ਨਹੀਂ ਕਰਦਾ, ਉਹਨੂੰ ਪਤਾ ਕਿ ਇਹ ਇੰਝ ਹੀ ਕਰਨਗੇ। ਡਾਕਟਰ ਜਦੋਂ ਮਰੀਜ਼ ਜਾਂਦਾ ਹੈ, ਕਈ ਵਾਰੀ ਮਰੀਜ਼ ਡਾਕਟਰ ਨੂੰ ਗਾਲਾਂ ਵੀ ਕੱਢ ਆਉਂਦੇ ਨੇ, ਡਾਕਟਰ ਥੱਪੜ ਨਹੀਂ ਮਾਰਦਾ, ਉਹਨੂੰ ਪਤਾ ਕਿ ਇਹ ਇੰਝ ਹੀ ਕਰ ਸਕੇਗਾ, ਇਹ ਵਿਚਾਰਾ ਕਰ ਹੀ ਇੰਝ ਕਰ ਸਕਦਾ। ਇਸ ਤਰ੍ਹਾਂ ਉਹ ਇਹ ਚੀਜ਼ ਨੂੰ ਜਦੋਂ ਜਾਣਿਆ, ਉਹਨਾਂ ਨੇ ਸਾਰਿਆਂ ਵਿੱਚ ਉਸ ਨੂੰ ਜਾਣਿਆ, ਸਮਝਿਆ, ਸੋਚਿਆ। ਧਰਨ ਗਗਨ ਕਲ ਧਾਰ ਰਹਾਵੈ, ਧਰਤੀ ਤੋਂ ਆਕਾਸ਼ ਤੱਕ ਜਿੱਥੇ ਵੀ ਬ੍ਰਹਮੰਡ ਨਜ਼ਰ ਆਉਂਦਾ ਉਸ ਵਾਹਿਗੁਰੂ ਅਕਾਲ ਪੁਰਖ ਦੀ ਜੋਤ ਜਿਹੜੀ ਹੈ ਨਜ਼ਰ ਆਉਂਦੀ। ਬਾਹਰ ਜਾਤੋ ਉਲਟ ਪਰਾਵੈ, ਇਹ ਮਨ ਜਿਹੜਾ ਹੁਣ ਪਹਿਲਾਂ ਬਾਹਰ ਨੂੰ ਭੱਜਦਾ ਸੀ ਉਲਟ ਗਿਆ, ਹੁਣ ਅੰਦਰ ਨੂੰ ਜਾਣ ਲੱਗ ਪਿਆ। ਜਦੋਂ ਅਸੀਂ ਕਿਸੇ ਦੇ ਔਗਣ ਵੇਖਦੇ ਹਾਂ, ਕਿਸੇ ਦੀ ਬੁਰਾਈ ਵੇਖਦੇ ਹਾਂ, ਇਹ ਮਨ ਪਹਿਲਾਂ ਆਪਣੇ ਅੰਦਰ ਜਾਂਦਾ ਹੈ ਕਿ ਮਨਾ ਤੈਨੂੰ ਇਹ ਬੁਰਾ ਲੱਗਦਾ ਹੈ, ਕਿਤੇ ਇਹ ਬੁਰਾਈ ਤੇਰੇ ਵਿੱਚ ਤੇ ਨਹੀਂ। ਅਸੀਂ ਕਹਿੰਦੇ ਹਾਂ ਕਿ ਫਲਾਨਾ ਬੰਦਾ ਬੁਰਾ ਹੈ ਜੀ, ਕਿਉਂ ਬੁਰਾ ਹੈ? ਉਹਦੀ ਨਿੰਦਿਆ ਕਰਦਾ ਹੈ। ਆਪਣੇ ਅੰਦਰ ਵੇਖੀਏ, ਅਸੀਂ ਕਿਹੜਾ ਨਹੀਂ ਕਰਦੇ, ਅਸੀਂ ਵੀ ਤੇ ਕਰਦੇ ਹਾਂ ਨਾ, ਫਿਰ ਉਹ ਛੱਡ ਦਿਓ। ਬਸ ਇਸ ਤਰ੍ਹਾਂ ਜਿਹੜੇ ਗੁਰਮੁਖ ਨੇ ਉਹ ਇਸ ਤਰ੍ਹਾਂ ਛੱਡਦੇ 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 ਸਭ ਕੁਝ ਤਿਆਗ ਜਾਂਦੇ ਨੇ ਇਹਨਾਂ ਚੀਜ਼ਾਂ ਨੂੰ, ਆਪਣੇ ਅੰਦਰੋਂ ਬੁਰਾਈਆਂ ਹੌਲੀ ਹੌਲੀ ਕੱਲੀ ਕੱਲੀ ਕਰਕੇ ਕੱਢ ਦਿੰਦੇ ਨੇ। ਮੂਰਖ ਹੋਏ ਸੋ ਆਖੀ ਸੂਝੈ, ਜੈਬਾ ਰਸ ਨਹੀਂ ਕਹਿਆ ਬੂਝੈ। ਹੁਣ ਦੂਜੇ ਪਾਸੇ ਸਾਡੇ ਵਰਗੇ ਜਿਹੜੇ ਲੋਕ ਨੇ, ਮੈਂ ਕਹਿੰਦੇ ਮੂਰਖ ਹੋਏ ਨਾ ਆਂਖੀ ਸੂਝੈ। ਮੂਰਖ ਜਿਹੜਾ ਆਖਿਆ ਹੋਇਆਂ ਵੀ, ਕਹੀ ਹੋਈ ਗੱਲ ਨੂੰ ਵੀ ਇਹਨਾਂ ਅੱਖਾਂ ਦੁਆਰਾ ਸੁਝਦਾ ਨਹੀਂ, ਵੇਖਦਾ ਨਹੀਂ, ਸੋਝੀ ਨਹੀਂ ਹੈ, ਜਾਣਦਿਆਂ ਹੋਇਆਂ ਵੀ ਫਿਰ ਵੀ ਅੱਖਾਂ ਬੰਦ ਨੇ। ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੈ। ਸਭ ਕੁਝ ਜਾਣਦਿਆਂ ਹੋਇਆਂ ਵੀ, ਦੇਖਦਿਆਂ ਹੋਇਆਂ ਵੀ ਉਹ ਕੰਮ ਕਰੀ ਜਾਂਦੇ ਅਸੀਂ। ਸ਼ਰਾਬ ਦੀ ਬੋਤਲ ਦੇ ਉੱਤੇ ਲਿਖਤਾ ਅਗਲਿਆਂ ਨੇ, ਪੀਣੀ ਸਿਹਤ ਲਈ ਹਾਨੀਕਾਰਕ ਹੈ, ਪੀ ਜਾਂਦੇ ਨੇ। ਗੱਡੀ ਵਾਸਤੇ ਤੁਸੀਂ ਕੋਈ ਮੋਬਲੈਲ ਲੈ ਕੇ ਆਓ, ਕੋਈ ਤੇਲ ਲੈ ਕੇ ਆਓ, ਉਹਦੇ ਤੇ ਲਿਖਿਆ ਹੋਵੇ ਕਿ ਇਹ ਗੱਡੀ ਲਈ ਹਾਨੀਕਾਰਕ ਹੈ, ਜੇ ਇਹਨੂੰ ਇੰਜਣ 'ਚ ਪਾਓਗੇ ਤਾਂ ਇੰਜਣ ਸੀਜ ਹੋ ਸਕਦਾ ਹੈ, ਕਦੇ ਨਹੀਂ ਪਾਉਂਦੇ ਜੀ ਅਸੀਂ। ਪਾ ਦਿਓਗੇ ਜੀ? ਨਹੀਂ ਪਾਉਂਦੇ। ਅਗਲੇ ਕਹਿੰਦੇ ਲਿਖਿਆ ਜਿਸ ਤਾਂ ਤੁਸੀਂ ਕਿਉਂ ਪਾਇਆ ਸੀ? ਲੋਕ ਪੀ ਕੇ ਸ਼ਰਾਬਾਂ ਮਰ ਰਹੇ ਨੇ, ਨਸ਼ੇ ਕਰ ਕਰਕੇ ਮਰ ਰਹੇ ਨੇ, ਅਗਲੇ ਨੇ ਲਿਖਿਆ ਹੋਇਆ ਉਹਨਾਂ ਨੇ ਤੇ ਤੁਸੀਂ ਕੇਸ ਨਹੀਂ ਕਰ ਸਕਦੇ। ਉਹ ਕਹਿੰਦੇ ਇਸ ਦਾ ਲਿਖਿਆ ਹੋਇਆ ਨਾ ਪੀਓ, ਪਰ ਫਿਰ ਵੀ ਪੀ ਰਹੇ ਨੇ, ਫਿਰ ਵੀ ਉਹ ਗੰਦ ਖਾ ਰਹੇ ਨੇ, ਜਾਣਦਿਆਂ ਹੋਇਆਂ ਵੀ, ਸਮਝਦਿਆਂ ਹੋਇਆਂ ਵੀ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਜਿਹਬਾ ਰਸ ਨਹੀਂ ਕਹਿਆ ਬੂਝੈ, ਕਿਉਂਕਿ ਆਪ ਰਸ ਨਹੀਂ ਆਇਆ ਬਾਣੀ ਦਾ, ਨਾ ਹੀ ਕਹੇ ਨੂੰ ਬੁੱਝਦਾ, ਸਮਝਦਾ, ਜਾਣਦਾ। ਬਿਖ ਕਾ ਮਾਤਾ ਜਗ ਸਿਉ ਲੂਜੈ। ਇਸ ਜ਼ਹਿਰ ਵਿੱਚ ਮਸਤ ਹੋਇਆ ਹੋਇਆ ਇਹਨਾਂ ਵਿਸ਼ੇ ਵਿਕਾਰਾਂ ਵਿੱਚ ਬਸ ਲੋਕਾਂ ਨਾਲ ਲੜਾਈਆਂ ਮੁੱਲ ਲੈਂਦਾ, ਹੋਰ ਕੁਝ ਵੀ ਨਹੀਂ ਕਰਦਾ। ਸਾਰੀ ਉਮਰ ਲੜਦਿਆਂ ਝਗੜਦਿਆਂ ਨਿਕਲ ਗਈ ਲੋਕਾਂ ਨਾਲ। ਊਤਮ ਸੰਗਤ ਊਤਮ ਹੋਵੈ, ਗੁਣ ਕੋ ਧਾਵੈ ਅਵਗੁਣ ਧੋਵੈ। ਹਾਂ, ਜੇ ਚੰਗੀ ਸੰਗਤ ਵਿੱਚ ਆਏਗਾ ਤੇ ਚੰਗਾ ਹੋ ਜਾਏਗਾ। ਇਸ ਕਰਕੇ ਆਪਣੇ ਔਗੁਣਾਂ ਨੂੰ ਮਿਟਾ ਕੇ ਗੁਣਾਂ ਨਾਲ ਸਾਂਝ ਪਾ ਲਏਗਾ। ਬਿਨ ਗੁਰ ਸੇਵੇ ਸਹਿਜ ਨ ਹੋਵੈ। ਸਤਿਗੁਰੂ ਨੂੰ ਸਿਮਰਨ ਤੋਂ ਬਿਨਾਂ, ਬਾਣੀ ਨੂੰ ਪੜ੍ਹਨ ਤੋਂ ਬਿਨਾਂ, ਬਾਣੀ ਨੂੰ ਵਿਚਾਰਨ ਤੋਂ ਬਿਨਾਂ ਅੰਦਰ ਸਹਿਜ ਨਹੀਂ ਆ ਸਕਦਾ। ਸਹਿਜ ਇੰਜ ਨਹੀਂ ਆਏਗਾ। ਟਿਕਾਉ ਜਿਹੜਾ ਹੈ, ਨਿਜ ਘਰ ਜਿਹੜਾ ਹੈ, ਚੌਥਾ ਪਦ ਹੈ, ਦਸਮ ਦਵਾਰ ਹੈ, ਇਹ ਐਵੇਂ ਨਹੀਂ ਖੁੱਲੇਗਾ ਜਦ ਤੱਕ ਅਸੀਂ ਬਾਣੀ ਨੂੰ ਖੁਦ ਪੜ੍ਹਾਂਗੇ ਨਹੀਂ, ਖੁਦ ਵਿਚਾਰਾਂਗੇ ਨਹੀਂ, ਖੁਦ ਸੁਣਾਂਗੇ ਨਹੀਂ, ਕੋਈ ਜਾਣਾਂਗੇ ਨਹੀਂ, ਇੰਜ ਕਿਵੇਂ ਆ ਜਾਏਗਾ? ਹੀਰਾ ਨਾਮ ਜਵੇਹਰ ਲਾਲ, ਮਨ ਮੋਤੀ ਹੈ ਤਿਸ ਕਾ ਮਾਲ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜਦੋਂ ਅਸੀਂ ਬਾਣੀ ਨੂੰ ਪੜ੍ਹਿਆ, ਕਿਉਂਕਿ ਗੁਰਸਾਗਰ ਰਤਨੀ ਭਰਪੂਰੇ, ਇਹ ਤੇ ਰਤਨਾਂ ਨਾਲ ਭਰਿਆ ਹੋਇਆ ਹੈ, ਬਹੁਤ ਮਹਿੰਗਾ ਹੈ ਜੀ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਉ ਮੇਰਾ ਮਨ ਭਇਆ ਨਿਧਾਨਾ। ਅਸੀਂ ਇਸ ਖਜ਼ਾਨੇ ਨੂੰ ਕਦੇ ਖੋਲ੍ਹਿਆ ਨਹੀਂ। ਅਸੀਂ ਤੇ ਮੱਥਾ ਟੇਕਿਆ, ਅਰਦਾਸ ਕਰਾਈ, ਜੈਕਾਰਾ ਛਡਾਇਆ ਤੇ ਚਲੇ ਗਏ। ਨਹੀਂ, ਇੰਜ ਨਹੀਂ ਹੁੰਦਾ ਜੀ। ਮਹਾਰਾਜਾ ਰਣਜੀਤ ਸਿੰਘ ਕਹਿੰਦੇ ਜਮਰੌਦ ਦਾ ਕਿਲ੍ਹਾ ਫਤਿਹ ਕਰਨ ਵਾਸਤੇ ਗਿਆ। ਉਹ ਕੀ ਵੇਖਦਾ ਹੈ ਕਿ ਰੜੇ ਮੈਦਾਨ ਦੇ ਵਿੱਚ ਇੱਕ ਛੋਟਾ ਜਿਹਾ ਗੁਰਦੁਆਰਾ ਹੈ, ਕੱਚਾ ਹੈ। ਭਾਈ ਸਾਹਿਬ ਪਾਠ ਕਰਦੇ ਪਏ। ਕਹਿੰਦੇ ਰਣਜੀਤ ਸਿੰਘ ਗਏ ਉਹਨਾਂ ਕੋਲੇ, ਮਹਾਰਾਜਾ ਰਣਜੀਤ ਸਿੰਘ ਗਿਆ ਉਹਦੇ ਕੋਲੇ ਕਿ ਮੈਂ ਨਿਮਾਣਾ ਸਿੱਖ ਬਣ ਕੇ ਆਇਆ, ਭਾਈ ਸਾਹਿਬ ਜੀ ਤੁਸੀਂ ਨਾ ਅਰਦਾਸ ਕਰੋ ਗੁਰੂ ਅੱਗੇ, ਕਿਰਪਾ ਕਰੋ ਅਸੀਂ ਫਤਿਹ ਕਰ ਲਈਏ, ਸਾਡੀ ਫਤਿਹ ਹੋ ਜਾਏ, ਅਸੀਂ ਜੰਗ ਜਿੱਤ ਜਾਈਏ। ਇੱਕ ਨਿਮਾਣਾ ਸਿੱਖ ਤੁਹਾਡੇ ਕੋਲ ਆਇਆ। ਭਾਈ ਸਾਹਿਬ ਨੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜੀ, ਭਾਈ ਰਣਜੀਤ ਸਿੰਘ ਨਿਮਾਣਾ ਸਿੱਖ ਤੁਹਾਡੀ ਸ਼ਰਨ ਵਿੱਚ ਆਇਆ, ਇਹ ਜੰਗ ਲਈ ਚੱਲਿਆ, ਕਿਰਪਾ ਕਰੋ ਫਤਿਹ ਹੋਏ। ਕਹਿੰਦੇ ਜਦੋਂ ਫਤਿਹ ਕਰਕੇ ਵਾਪਸ ਮੁੜਿਆ, ਉਸੇ ਰਸਤੇ ਲੰਘਿਆ, ਉਹਦੇ ਮਨ 'ਚ ਆਇਆ ਕਿ ਮੈਂ ਇੱਥੇ ਅਰਦਾਸ ਕਰਾਈ ਸੀ, ਕਿਉਂਕਿ ਹੁਣ ਜਿੱਤ ਕੇ ਆਇਆ ਨਾ। ਭਾਈ ਸਾਹਿਬ ਕਹਿੰਦੇ ਸੁੱਤੇ ਪਏ ਸੀ, ਜਾ ਕੇ ਉਠਾਇਆ ਉਹਨਾਂ ਨੂੰ ਕਿ ਉੱਠੋ ਭਾਈ ਸਾਹਿਬ, ਅਰਦਾਸ ਕਰੋ। ਬੋਲੀ ਬਦਲ ਗਈ, ਅਰਦਾਸ ਕਰੋ ਕਹਿੰਦਾ। ਉਹ ਕਹਿੰਦੇ ਹਾਂ ਜੀ ਦੱਸੋ, ਮੈਂ ਜਿੱਤ ਕੇ ਆਇਆ, ਦੱਸੋ ਕਿੰਨੇ ਦੀ ਭੇਟਾ ਚੜਾਵਾਂ।
ਭਾਈ ਸਾਹਿਬ ਵੀ ਚੜ੍ਹਦੀ ਕਲਾ ਵਾਲੇ ਸੀ। ਉਹਨੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਜੀ, ਇਹ ਕਾਣਾ ਜਿੱਤ ਕੇ ਆਇਆ ਹੈ, ਇਹ ਕਾਣਾ ਜਿੱਤ ਕੇ ਆਇਆ ਹੰਕਾਰੀ ਹੋ ਕੇ, ਇਹ ਹੁਣ ਤੁਹਾਨੂੰ ਪਹਿਲਾਂ ਮੰਗਤਾ ਬਣ ਕੇ ਗਿਆ ਸੀ, ਹੁਣ ਤੁਹਾਨੂੰ ਦੇਣ ਆਇਆ। ਕਹਿੰਦੇ ਰਣਜੀਤ ਸਿੰਘ ਪੈਰੀਂ ਪੈ ਗਿਆ ਕਿ ਮੇਰੇ ਕੋਲੋਂ ਗਲਤੀ ਹੋ ਗਈ, ਹੰਕਾਰ ਆ ਗਿਆ ਸੀ। ਸਾਡੀਆਂ ਹਾਲਤਾਂ ਵੀ ਕੁਝ ਇਹੋ ਜਿਹੀਆਂ ਹੀ ਨੇ ਜੀ। ਇਸ ਕਰਕੇ ਮੰਗਣਾ ਵੀ ਕਲਾ ਹੈ, ਹਰ ਬੰਦਾ ਮੰਗ ਨਹੀਂ ਸਕਦਾ। ਮੰਗਣਾ ਵੀ ਨਿਮਾਣੇ ਹੋ ਕੇ ਹੀ ਹੁੰਦਾ ਹੈ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਤੇ ਮਹਾਰਾਜ ਸਮਝਾਉਂਦੇ ਨੇ ਇਸ ਗੱਲ ਨੂੰ, ਮਨ ਮੋਤੀ ਹੈ ਤਿਸ ਕਾ ਮਾਲ। ਮਨ ਹੀ ਇੰਨਾ ਵਧੀਆ ਹੋ ਗਿਆ ਕਿ ਮੋਤੀ ਵਰਗਾ ਹੋ ਗਿਆ ਮਨ। ਮਨ ਨਿਰਮਲ ਹੋ ਗਿਆ, ਮਹਿੰਗਾ ਹੋ ਗਿਆ। ਇਹ ਮਨ ਜੁੜਿਆ ਹੋਇਆ, ਕਿਉਂਕਿ ਮਨ ਜੋਤ ਸਰੂਪ ਹੈ ਜੀ। ਮਹਾਰਾਜ ਸਮਝਾਉਂਦੇ ਨੇ ਤੀਜੇ ਪਾਤਸ਼ਾਹ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਨ। ਜਿਸ ਦਿਨ ਸਾਨੂੰ ਆਪਣੇ ਮਨ ਦੇ ਦਰਸ਼ਨ ਹੋ ਜਾਣਗੇ ਨਾ, ਉਸ ਦਿਨ ਉਸ ਨੂਰ ਦੇ ਵੀ ਦਰਸ਼ਨ ਹੋ ਜਾਣਗੇ, ਕਿਉਂਕਿ ਉਹ ਨੂਰ ਹੈ, ਅਕਾਲ ਪੁਰਖ ਤੇ ਨੂਰ ਹੈ ਜੀ। ਨਿਰਾ ਨੂਰ ਤੁਸੀ ਹੱਥ ਨਾ ਆਈ, ਕੰਬਦੀ ਰਹੀ ਕਲਾਈ। ਉਹ ਤੇ ਨਿਰਾ ਹੀ ਨੂਰ ਹੈ। ਤਾਂ ਹੀ ਮਹਾਰਾਜ ਬਾਣੀ 'ਚ ਸਪਸ਼ਟ ਕਰਦੇ ਨੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕਉ ਮੰਦੇ। ਉਦੋਂ ਸਮਝ ਆਏਗੀ ਇਹਨਾਂ ਗੱਲਾਂ ਦੀ ਜਦੋਂ ਅਸੀਂ ਬਾਣੀ ਨੂੰ ਪੜ੍ਹਾਂਗੇ, ਸੁਣਾਂਗੇ, ਖੁਦ ਸਿਮਰਨ ਕਰਾਂਗੇ, ਅਰਦਾਸ ਕਰਾਂਗੇ, ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ, ਇਹ ਬਾਣੀ ਸਾਡੇ ਹਿਰਦੇ 'ਚ ਵਸ ਜਾਏ। ਤੁਸੀਂ ਆਪ ਕਿਰਪਾ ਕਰੋ, ਸਿਮਰਨ ਕਰਵਾ ਲਓ, ਅਸੀਂ ਨਹੀਂ ਕਰ ਸਕਦੇ। ਜਦੋਂ ਮੈਂ ਕਰਦਾ ਹਾਂ ਤੇ ਸਾਰਾ ਕੁਝ ਉੱਡ ਜਾਂਦਾ ਜੀ ਉਸ ਵੇਲੇ, ਜਦੋਂ ਮੈਂ ਲੱਗ ਗਈ ਅੱਗੇ। ਨਾਨਕ ਪਰਖੈ ਨਦਰ ਨਿਹਾਲ। ਤੇ ਪਾਤਸ਼ਾਹ ਕਹਿੰਦੇ ਜਦੋਂ ਉਸ ਅਕਾਲ ਪੁਰਖ ਦੀ, ਗੁਰੂ ਦੀ ਮਿਹਰ ਨਜ਼ਰ ਹੁੰਦੀ, ਜਦੋਂ ਉਹ ਵੇਖਦਾ ਹੈ, ਪਰਖਦਾ ਹੈ, ਤੇ ਉਹ ਇੱਕੋ ਹੀ ਨਜ਼ਰ ਵਿੱਚ ਨਦਰ ਨਿਹਾਲ ਕਰ ਦਿੰਦਾ ਬਸ। ਤੇਰੀ ਏਕ ਨਜ਼ਰ ਤਾਰੇ ਸੰਸਾਰ, ਇੱਕੋ ਹੀ ਤੇਰੀ ਨਜ਼ਰ, ਇੱਕੋ ਹੀ ਮਿਹਰ ਦੀ ਨਜ਼ਰ ਕਿਤੇ ਹੋ ਜੇ, ਨਾਨਕ ਨਦਰੀ ਨਦਰ ਨਿਹਾਲ। ਉਹਦੀ ਨਜ਼ਰ ਥੱਲੇ ਆਉਣ ਲਈ ਸੰਗਤ ਵਿੱਚ ਆਈਏ, ਬਾਣੀ ਨੂੰ ਖੁਦ ਪੜ੍ਹੀਏ, ਖੁਦ ਵਿਚਾਰੀਏ, ਖੁਦ ਜਾਣੀਏ, ਤਾਂ ਹੀ ਕਿਤੇ ਅਸੀਂ ਉਹਦੀ ਮਿਹਰ ਦੀ ਨਜ਼ਰ ਥੱਲੇ ਆ ਸਕਦੇ ਹਾਂ। ਉਹ ਕਿਰਪਾ ਕਰੇ, ਕਿਉਂਕਿ ਸਾਹਿਬ ਹੱਥ ਵਡਿਆਈਆਂ, ਜਿਸ ਭਾਵੈ ਤਿਸ ਦੇ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਕਿਰਪਾ ਕਰੋ, ਬਖਸ਼ਿਸ਼ ਕਰੋ, ਸਾਨੂੰ ਸੰਗਤ ਪ੍ਰਾਪਤ ਹੁੰਦੀ ਰਹੇ, ਤੇਰੇ ਨਾਮ ਦੀ ਦਾਤ ਸਾਡੀ ਝੋਲੀ ਪੈ ਜਾਏ। ਅਸੀਂ ਜਦੋਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।